Khabarwaale TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਿੰਦਰ ਸਿੰਘ ਜੱਟਪੁਰੀ। ਕੱਪੜ ਛਾਣ ਪ੍ਰੋਗਰਾਮ ਅੱਜ ਫੇਰ ਲੈ ਕੇ ਤੁਹਾਡੀ ਕਚਹਿਰੀ ਵਿੱਚ ਹਾਜ਼ਰ ਹਾਂ। ਅੱਜ ਇਸ ਕੱਪੜ ਛਾਣ ਪ੍ਰੋਗਰਾਮ ਦੇ ਵਿੱਚ ਅੱਜ ਪੰਜਾਬ ਦੇ ਵਿੱਚ ਜੋ ਰਾਜਨੀਤਿਕ ਘਟਨਾਕ੍ਰਮ ਵਾਪਰੇ ਨੇ, ਜਿਹੜੀਆਂ ਵੱਡੀਆਂ ਖਬਰਾਂ ਨੇ, ਉਹਨਾਂ ਦਾ ਕੱਪੜ ਛਾਣ ਕਰਾਂਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਹੈਗਾ 5 ਮਾਰਚ ਨੂੰ ਚੰਡੀਗੜ੍ਹ ਦੇ ਵਿੱਚ ਪੱਕਾ ਮੋਰਚਾ ਲਗਾਉਣ ਦਾ ਐਲਾਨ ਕੀਤਾ ਗਿਆ ਸੀ, ਉਹ ਅਸਫਲ ਰਹੇ ਸੰਯੁਕਤ ਕਿਸਾਨ ਮੋਰਚੇ ਦੇ ਆਗੂ, ਕਿਉਂਕਿ ਬੀ ਕੈਟਾਗਰੀ ਦੇ ਲਗਭਗ ਬੀ ਪੱਧਰ ਦੇ ਜਿਹੜੇ ਆਗੂ ਸੀਗੇ ਤੇ ਉਹਨਾਂ ਨੂੰ ਜਿਹੜਾ ਹੈਗਾ ਪੁਲਿਸ ਨੇ ਹਿਰਾਸਤ ਵਿੱਚ ਵੀ ਲਿਆ ਵੱਡੇ ਆਗੂਆਂ ਨੂੰ। ਪਰ ਭਾਵੇਂ ਕਿ ਕਿਸਾਨਾਂ ਦੇ ਕਾਫਲੇ ਚੱਲਣੇ ਤਾਂ ਸ਼ੁਰੂ ਹੋਏ ਅੱਜ, ਪਤਾ ਲੱਗਿਆ ਪੰਜਾਬ ਦੇ ਵਿੱਚੋਂ ਜਿਹੜੀਆਂ ਖਬਰਾਂ ਆਈਆਂ, ਪਰ ਉਹਨਾਂ ਨੂੰ ਪੁਲਿਸ ਨੇ ਉਹਨਾਂ ਦੀਆਂ ਜਿਹੜੀਆਂ ਇਲਾਕੇ ਤੋਂ ਜਿੱਥੋਂ ਚੱਲੇ ਸੀ ਉੱਥੇ ਹੀ ਰੋਕ ਲਿਆ, ਜਿੱਥੇ ਕਿ ਉਹਨਾਂ ਨੇ ਆਪੋ ਆਪਣੇ ਉੱਥੇ ਜਿੱਥੇ ਰੋਕਿਆ ਸੀ ਸੜਕਾਂ ਦੇ ਕਿਨਾਰਿਆਂ ਦੇ ਉੱਤੇ ਬੈਠ ਕੇ ਪ੍ਰੋਟੈਸਟ ਕੀਤਾ। ਪਰ ਇੱਕ ਗੱਲ ਵੱਡੀ ਦੇਖਣ ਦੇ ਵਿੱਚ ਇਹ ਸੀ ਕਿ ਪਹਿਲਾਂ ਵਰਗਾ ਇਸ ਜਿਹੜਾ ਕਿਸਾਨ ਮੋਰਚੇ ਦਾ ਜਿਹੜਾ ਅੰਦੋਲਨ ਸਟਾਰਟ ਹੋਣਾ ਸੀਗਾ, ਭਾਵੇਂ ਕਿ ਲੀਡਰ ਫੜੇ ਗਏ ਸਨ, ਪਰ ਲੋਕ ਤਾਂ ਜਿਹੜੇ ਹੈਗੇ ਆ ਨਹੀਂ ਫੜੇ ਸੀ, ਪਰ ਲੋਕਾਂ ਦੇ ਵਿੱਚ ਉਹ ਉਤਸ਼ਾਹ ਦੇਖਣ ਨੂੰ ਨਹੀਂ ਮਿਲਿਆ। ਨੌਜਵਾਨ ਜਿਹੜਾ ਸੀਗਾ ਵਰਗ ਉਹ ਪੂਰੀ ਤਰ੍ਹਾਂ ਗਾਇਬ ਸੀ, ਕਿਉਂਕਿ ਨੌਜਵਾਨ ਵਰਗ ਸਭ ਸਮਝਦਾ ਵਾ ਕਿਸਾਨ ਜਿਹੜਾ ਸੰਯੁਕਤ ਮੋਰਚਾ ਸੀਗਾ, ਜਿਹੜਾ ਸਿੰਘੂ ਬਾਰਡਰ ਤੇ ਇੱਕਦਮ ਵੱਡਾ ਹੋਇਆ, ਬਹੁਤ ਵੱਡਾ, ਜਿਹਨੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਝੁਕਾ ਦਿੱਤਾ ਸੀ, ਉਹ ਸੰਯੁਕਤ ਮੋਰਚਾ ਹੁਣ ਨਹੀਂ ਰਿਹਾ, ਕਿਉਂਕਿ ਸੰਯੁਕਤ ਮੋਰਚੇ ਦੇ ਆਗੂਆਂ ਦੇ ਵਿੱਚ ਜਿਹੜਾ ਹੈਗਾ ਜਿਹੜਾ ਮਨ ਮੁਟਾਵ ਹੋਇਆ ਵਿਆ, ਵੱਖੋ ਵੱਖ ਇਹਨਾਂ ਦੀਆਂ ਸੁਰਾਂ ਹੋ ਗਈਆਂ ਨੇ। ਤੇ ਔਰ ਇੱਕ ਜਿਹੜੇ ਹੈਗੇ ਆਪਾਂ ਜੇਕਰ ਕਹੀਏ ਡੱਲੇਵਾਲ ਜੀ ਨੇ ਉੱਧਰੋਂ ਮਰਨ ਵਰਤ ਰੱਖਿਆ, ਖਨੌਰੀ ਬਾਰਡਰ ਤੇ ਰੱਖਿਆ ਹੋਇਆ ਉਹਨਾਂ ਦਾ ਅੰਦੋਲਨ ਚੱਲ ਰਿਹਾ। ਦੂਜੇ ਪਾਸੇ ਪੰਧੇਰ ਦਾ, ਸਰਵਣ ਸਿੰਘ ਪੰਧੇਰ ਜਿਹੜੇ ਕਿਸਾਨ ਆਗੂ ਆ, ਉਹਨਾਂ ਦੇ ਜਿਹੜੇ ਜਥੇ ਦਾ ਜਿਹੜਾ ਹੈਗਾ ਚੱਲ ਰਿਹਾ ਸ਼ੰਭੂ ਬਾਰਡਰ ਤੇ, ਔਰ ਇੱਧਰ ਸੰਯੁਕਤ ਕਿਸਾਨ ਮੋਰਚਾ ਜਿਹੜੀ ਉਹਦੇ ਵਿੱਚ ਜਿਹੜਾ ਹੈਗਾ ਸ਼ਾਮਲ ਨਹੀਂ ਹੁੰਦਾ। ਤੇ ਔਰ ਇਹਨਾਂ ਨੇ ਵੱਖਰੀ ਜਿਹੜੀ ਹੈਗੀ ਆ ਆਪਣੀ ਜਿਹੜਾ ਰਾਗ ਅਲਾਪਿਆ ਸੀ, 5 ਜਿਹੜਾ ਮਾਰਚ ਦਾ ਰੱਖਿਆ ਸੀ। ਪਰ ਭਾਵੇਂ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਇਹਨਾਂ ਦੀ ਜਿਹੜੀ ਮੀਟਿੰਗ ਦੇ ਵਿੱਚ ਗੱਲ ਸਿਰੇ ਨਹੀਂ ਚੜ੍ਹੀ, ਤਾਂ ਮੁੱਖ ਮੰਤਰੀ ਨੇ ਵੀ ਕਹਿ ਦਿੱਤਾ ਸੀ, ਜਾ ਮੈਂ ਤੁਹਾਡੇ ਤੋਂ ਡਰਦਾ ਨਹੀਂ, ਤੁਸੀਂ ਬਲੈਕਮੇਲ ਕਰਦੇ ਹੋ। ਪਰ ਇੱਧਰੋਂ ਜਿਹੜਾ ਸੰਯੁਕਤ ਮੋਰਚੇ ਨੇ ਜਿਹੜੇ ਕਿ ਜੋਗਿੰਦਰ ਸਿੰਘ ਉਗਰਾਹਾਂ ਹੋਣੀ ਆ, ਰਾਜੇਵਾਲ ਹੋਣੀ, ਜਾਂ ਕਹਿ ਦਈਏ ਜਿਹੜੇ ਹੋਰ ਲੀਡਰ ਆ ਇਹਨਾਂ ਦੇ ਸੰਯੁਕਤ ਕਿਸਾਨ ਮੋਰਚੇ ਦੇ, ਉਹਨਾਂ ਨੇ ਕਹਿ ਤਾ ਸੀ ਅਸੀਂ ਤਾਂ ਮੋਰਚਾ ਤਾਂ ਲਾਵਾਂਗੇ ਹੀ। ਪਰ ਜਿਉਂ ਹੀ ਅੱਜ 5 ਮਾਰਚ ਆਈ ਤਾਂ ਉਹ ਗੱਲ ਨਹੀਂ ਬਣੀ। ਉਧਰ ਤੁਹਾਨੂੰ ਤਸਵੀਰਾਂ ਵੀ ਦਿਖਾਉਣੇ ਆ, ਲੰਬੇ ਲੰਬੇ ਜਾਮ ਲੱਗੇ ਰਹੇ ਚੰਡੀਗੜ੍ਹ ਦੇ ਬਾਰਡਰਾਂ ਤੇ, ਕਿਉਂਕਿ ਚੰਡੀਗੜ੍ਹ ਨੂੰ ਜਾਣ ਵਾਲਿਆਂ ਲੋਕਾਂ ਨੂੰ ਬਹੁਤ ਵੱਡੀਆਂ ਦਿੱਕਤਾਂ ਆਈਆਂ, ਕਿਉਂਕਿ ਜਿਹੜੇ ਕਿ ਦਫ਼ਤਰਾਂ ਦੇ ਵਿੱਚ ਮੁਲਾਜ਼ਮ ਜਾਣੇ ਸੀਗੇ, ਬਹੁਤ 2-2 ਕਿਲੋਮੀਟਰ ਦੀਆਂ ਜਿਹੜੀਆਂ ਲੰਬੀਆਂ ਲਾਈਨਾਂ ਲੱਗੀਆਂ ਰਹੀਆਂ, ਕਿਉਂਕਿ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਬਾਰਡਰ ਸੀਲ ਕਰ ਦਿੱਤੇ ਗਏ ਸੀ। ਇੱਥੋਂ ਤੱਕ ਕਿ ਸਕੂਟਰਾਂ ਵਾਲਿਆਂ ਦੀਆਂ ਵੀ ਤਲਾਸ਼ੀਆਂ ਲਈ ਜਾਂਦੀਆਂ ਸਨ। ਜੋ ਵੀ ਲੰਘਦਾ ਸੀ, ਉਸ ਦਾ I card ਦੇਖ ਕੇ ਐਂਟਰੀ ਕੀਤੀ ਜਾਂਦੀ ਸੀ ਵੀ ਕਿਸ ਕੰਮ ਲਈ ਚੱਲਿਆ। ਪੂਰੀ ਪੁੱਛਗਿੱਛ ਪੜਛਾਣ ਕਰਨ ਤੋਂ ਬਾਅਦ ਜਿਹੜਾ ਹੈਗਾ ਕੀਤਾ ਗਿਆ ਸੀ, ਉਹਨਾਂ ਨੂੰ ਐਂਟਰ ਕਰਨ ਦੀ ਆਗਿਆ ਦਿੱਤੀ ਜਾਂਦੀ ਸੀ, ਜਦ ਕਿ ਉਹਨਾਂ ਨੇ ਟ੍ਰੈਫਿਕ ਐਡਵਾਈਜ਼ਰੀ ਵੀ ਚੰਡੀਗੜ੍ਹ ਪ੍ਰਸ਼ਾਸਨ ਨੇ ਜਾਰੀ ਕੀਤੀ ਸੀ ਤਾਂ ਕਿ ਲੋਕ ਜਿਹੜੇ ਹੈਗੇ ਆ ਸਿੱਧੇ ਰਸਤਿਆਂ ਦੇ ਵਿੱਚੋਂ ਵੀ ਨਾ ਐਂਟਰ ਹੋਣ, ਜਿਸ ਕਾਰਨ ਜਿਹੜਾ ਹੈਗਾ ਲੰਬੀਆਂ ਕਤਾਰਾਂ ਲੱਗੀਆਂ, ਬਹੁਤ ਸਾਰੇ ਲੋਕ ਖੱਜਲ ਖੁਆਰ ਹੋਏ। ਇੱਥੋਂ ਤੱਕ ਕਿ ਇਹ ਵੀ ਪਤਾ ਲੱਗਿਆ ਕਿ 100 ਦੇ ਕਰੀਬ ਲੋਕਾਂ ਨੂੰ ਜਿਹੜਾ ਹੈਗਾ ਜਿਹੜੇ ਕਿਸਾਨ ਪਹੁੰਚ ਗਏ ਸੀਗੇ, ਉਹਨਾਂ ਨੂੰ ਹਿਰਾਸਤ ਵਿੱਚ ਵੀ ਲੈਣ ਦੀਆਂ ਖਬਰਾਂ ਨੇ। ਉਧਰ ਗਰਮ ਮਸਲੇ ਵੱਲ ਚੱਲਦੇ ਹਾਂ। ਇੱਕ ਗਰਮ ਮਸਲਾ ਹੋਰ ਪੰਜਾਬ ਦੇ ਵਿੱਚ, ਜਿਸ ਨੂੰ ਲੈ ਕੇ ਜਿਹੜਾ ਹੈਗਾ ਪੂਰੀਆਂ ਚਰਚਾਵਾਂ ਜ਼ੋਰਾਂ ਤੇ ਨੇ ਤੇ ਔਰ ਤਰ੍ਹਾਂ ਤਰ੍ਹਾਂ ਦੇ ਲੋਕ, ਸੋਸ਼ਲ ਮੀਡੀਆ ਜਿਹੜਾ ਹੈਗਾ ਕਮੈਂਟਾਂ ਨਾਲ ਭਰਿਆ ਪਿਆ ਹੈਗਾ, ਉਹ ਹੈਗਾ ਤਹਿਸੀਲਦਾਰਾਂ ਦਾ ਮਸਲਾ, ਕਿਉਂਕਿ ਤਹਿਸੀਲਦਾਰਾਂ ਨੇ ਹੜਤਾਲ ਕੀਤੀ ਸੀ 2-3 ਦਿਨ ਪਹਿਲਾਂ। ਉਹਨਾਂ ਦਾ ਸਰਕਾਰ ਤੇ ਮੰਗ ਸੀਗੀ ਕਿ ਵਿਜੀਲੈਂਸ ਜੋ ਕਾਰਵਾਈਆਂ ਕਰਦੀ ਆ ਉਹਨਾਂ ਤਹਿਸੀਲਦਾਰਾਂ ਤੇ, ਉਹਨਾਂ ਨੂੰ ਰੋਕਿਆ ਜਾਵੇ ਤੇ ਨਾਲ ਹੀ ਜਿਹੜਾ ਹੈਗਾ ਕੁਝ ਮੁਕੱਦਮੇ ਝੂਠੇ ਦਰਜ ਕੀਤੇ ਗਏ ਸਨ ਤਹਿਸੀਲਦਾਰਾਂ ਤੇ, ਉਹਨਾਂ ਨੂੰ ਵਾਪਸ ਲਿਆ ਜਾਵੇ। ਪਰ ਉਹ ਰੋਸ ਵਜੋਂ ਹੜਤਾਲ ਤੇ ਗਏ ਸਨ। ਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਟਵੀਟ ਕਰਕੇ ਕਹਿ ਦਿੱਤਾ ਕਿ ਲੋਕਾਂ ਨੂੰ ਖੱਜਲ ਖੁਆਰ ਤਹਿਸੀਲਾਂ ਵਿੱਚ ਨਹੀਂ ਹੋਣ ਦਿੱਤਾ ਜਾਵੇਗਾ ਤੇ ਉਹਨਾਂ ਨੇ ਕਿਹਾ ਤੁਹਾਨੂੰ ਛੁੱਟੀ ਮੁਬਾਰਕ ਹੋਵੇ। ਪਰ ਜਿਸ ਤੋਂ ਬਾਅਦ ਦੇ ਵਿੱਚ ਤੁਰੰਤ ਜਿਹੜੀਆਂ ਡਿਪਟੀ ਕਮਿਸ਼ਨਰਾਂ ਵੱਲੋਂ ਜਿਹੜੀਆਂ ਡੈਲੀਗੇਟ ਜਿਹੜੀਆਂ ਪਾਵਰਾਂ ਜਿਹੜੀਆਂ ਉਹਨਾਂ ਨੂੰ ਕਰ ਦਿੱਤੀਆਂ ਗਈਆਂ, ਕਾਨੂੰਗੋਜ਼ ਔਰ ਸੁਪਰਡੈਂਟਾਂ ਨੂੰ, ਉਹਨਾਂ ਤੋਂ ਰਜਿਸਟਰੀਆਂ ਕਰਵਾਈਆਂ ਜਾ ਰਹੀਆਂ ਨੇ। ਅੱਜ ਵੀ ਦੇਖਿਆ ਜਾਵੇ ਉਸ ਤੇ ਵੱਡਾ ਅਸਰ ਸੀ। ਕੁਝ ਜਿਹੜੇ ਤਹਿਸੀਲਦਾਰ, ਜਿਹੜੇ ਨਵੇਂ ਨਾਇਬ ਤਹਿਸੀਲਦਾਰ ਹੜਤਾਲ ਤੇ ਗਏ ਸਨ, ਉਹਨਾਂ ਦੀ ਗਿਣਤੀ 80 ਦੱਸੀ ਜਾਂਦੀ ਹੈ ਕਿ ਜਿਹੜੇ ਕਿ ਵਾਪਸ ਆ ਗਏ, ਵਾਪਸ ਰਜਿਸਟਰੀਆਂ ਕਰਨ ਲੱਗ ਗਏ। ਔਰ ਕਿਉਂਕਿ ਉਹਨਾਂ ਨੂੰ ਤਾਂ ਆਉਣਾ ਪਿਆ, ਉਹਨਾਂ ਦਾ ਪ੍ਰੋਬੇਸ਼ਨਲ ਪੀਰੀਅਡ ਸੀ। ਇਸ ਤੋਂ ਬਾਅਦ ਇੱਕ ਹੋਰ ਪਤਾ ਲੱਗਿਆ ਕਿ ਨਾਲ ਹੀ ਮਿਨਿਸਟਰੀਅਲ ਜਿਹੜਾ ਸਟਾਫ ਆ, ਡੀਸੀ ਦਫ਼ਤਰਾਂ ਦਾ ਸਟਾਫ ਆ ਔਰ ਪਟਵਾਰ ਯੂਨੀਅਨ ਤੇ ਕਾਨੂੰਗੋ ਯੂਨੀਅਨ ਨੇ ਵੀ ਜਿਹੜਾ ਹੈਗਾ ਛੁੱਟੀ ਤੇ ਜਾਣ ਦਾ ਫੈਸਲਾ ਕਰ ਦਿੱਤਾ ਸੀ, ਮਾਲ ਜਿਹੜੇ ਪਟਵਾਰੀ ਆ ਉਹਨਾਂ ਦੇ ਹੱਕ, ਰੈਵਨਿਊ ਅਫਸਰਾਂ ਦੇ ਹੱਕ ਦੇ ਵਿੱਚ। ਤੇ ਪਰ ਛੁੱਟੀ ਤੇ ਜਾਣ ਦਾ ਜਿਉਂ ਹੀ ਐਲਾਨ ਕੀਤਾ ਤਾਂ ਤੁਰੰਤ ਉੱਤਰ ਦੱਸਦੇ ਨੇ ਕਿ ਪੰਜਾਬ ਸਰਕਾਰ ਨੇ ਤਿੰਨਾਂ ਜਿਹੜੀਆਂ ਯੂਨੀਅਨਾਂ ਨੇ, ਜਿਨ੍ਹਾਂ ਦੇ ਵਿੱਚ ਪਟਵਾਰੀ ਐਸੋਸੀਏਸ਼ਨ ਆ, ਪਟਵਾਰੀਆਂ ਦੀ ਯੂਨੀਅਨ ਆ, ਕਾਨੂੰਗੋ ਜਿਹੜੀ ਯੂਨੀਅਨ ਆ ਉਹਨਾਂ ਦੀ ਆ, ਤੇ ਨਾਲ ਹੀ ਮਿਨਿਸਟਰੀਅਲ ਸਟਾਫ ਐਸੋਸੀਏਸ਼ਨ ਆ ਜਿਹੜੀ ਕਿ ਡੀਸੀ ਦਫ਼ਤਰਾਂ ਦੇ ਆ ਮੁਲਾਜ਼ਮਾਂ ਦੀ ਯੂਨੀਅਨ ਆ, ਉਹਨਾਂ ਨੂੰ ਯੂਨੀਅਨਾਂ ਦੇ ਪ੍ਰਧਾਨਾਂ ਨੂੰ, ਆਗੂਆਂ ਨੂੰ ਬੁਲਾਇਆ ਤੇ ਉਹਨਾਂ ਨੂੰ ਕਿਹਾ ਕਿ ਜੇਕਰ ਤੁਸੀਂ ਸਰਕਾਰ ਦਾ ਵਿਰੋਧ ਕਰੋਗੇ, ਇਸ ਤਰ੍ਹਾਂ ਇਹਨਾਂ ਦੇ ਨਾਲ ਜਾਵੋਗੇ ਤਾਂ ਇਹ ਸਰਕਾਰ ਕਿਸੇ ਅੱਗੇ ਝੁਕਣ ਵਾਲੀ ਨਹੀਂ ਹੁਣ, ਪਰ ਅਸੀਂ ਉਸ ਦਾ ਵੀ ਹੱਲ ਕੱਢ ਲਾਂਗੇ। ਪਰ ਜੇਕਰ ਤੁਹਾਡੀਆਂ ਮੰਗਾਂ ਹਨ, ਤੁਸੀਂ ਕਿਉਂ ਛੁੱਟੀ ਤੇ ਜਾ ਰਹੇ ਹੋ, ਉਹ ਸਾਡੇ ਕੋਲ ਦੱਸੋ, ਅੱਗੇ ਵੀ ਤੁਹਾਡੀਆਂ ਮੰਗਾਂ ਮੰਨਦੇ ਹਾਂ, ਤੁਹਾਡੀਆਂ ਸੁਣਦੇ ਹਾਂ। ਤੇ ਜਿਸ ਕਰਕੇ ਉਹ ਸਹਿਮਤ ਹੋ ਗਏ। ਜਿਹੜੇ ਯੂਨੀਅਨ ਨੇ, ਤਿੰਨਾਂ ਯੂਨੀਅਨਾਂ ਦੇ ਆਗੂ, ਉਹਨਾਂ ਨੇ ਜਿਹੜਾ ਹੈਗਾ ਅੱਜ ਦੀ ਜਿਹੜੀ ਹੈਗੀ ਆ ਹੜਤਾਲ ਜਿਹੜੀ ਹੈਗੀ ਆ ਮੁਲਤਵੀ ਕਰ ਦਿੱਤੀ ਤੇ ਨਾਲ ਹੀ ਉਹਨਾਂ ਨੇ ਜਿਹੜਾ ਆਮ ਵਾਂਗ ਜਿਹੜਾ ਹੈਗਾ ਰਜਿਸਟਰੀਆਂ ਹੋਈਆਂ ਤੇ ਜਿਹੜਾ ਕਿ ਕੋਈ ਅਸਰ ਨਹੀਂ ਪਿਆ ਉਹਨਾਂ ਦੀ ਤਹਿਸੀਲਦਾਰਾਂ ਦੀ ਹੜਤਾਲ ਤੇ। ਪਰ ਇੱਕ ਪੰਜਾਬ ਸਰਕਾਰ ਨੇ ਵੱਡਾ ਹੁਕਮ ਜਾਰੀ ਕਰ ਦਿੱਤਾ, ਜਿਹੜਾ ਕਿ ਤਹਿਸੀਲਦਾਰ ਸੀ ਜਿਹੜੇ ਕਿ ਆਪਣੇ ਸਟੇਸ਼ਨਾਂ ਤੇ ਨੇੜੇ ਤੇੜੇ ਬੈਠੇ ਸਨ, ਘਰਾਂ ਦੇ ਨੇੜੇ ਤੇੜੇ ਬੈਠੇ ਸਨ, ਉਹਨਾਂ ਨੂੰ ਦੂਰ ਦੁਰਾਡੇ ਜ਼ਿਲ੍ਹਿਆਂ ਦੇ ਵਿੱਚ ਬਦਲ ਦਿੱਤਾ ਗਿਆ। ਉਹ ਛੁੱਟੀ ਤੇ ਗਏ ਨੇ ਤਹਿਸੀਲਦਾਰ, ਪਰ ਉਹਨਾਂ ਨੂੰ ਤਬਾਦਲੇ ਕਰ ਦਿੱਤੇ ਗਏ, ਜਿਨ੍ਹਾਂ ਦੇ ਵਿੱਚ 58 ਤਹਿਸੀਲਦਾਰਾਂ ਦੇ ਤਬਾਦਲੇ ਕੀਤੇ ਗਏ, 177 ਨਾਇਬ ਤਹਿਸੀਲਦਾਰਾਂ ਦੇ ਤਬਾਦਲੇ ਕਰ ਦਿੱਤੇ ਗਏ, ਜਿਹੜਾ ਕਿ ਇੱਕ ਵੱਖਰਾ ਦੱਸਿਆ ਜਾਂਦਾ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਗਿਆ। ਇਹਨਾਂ ਨੂੰ ਜ਼ਿਲ੍ਹਿਆਂ ਦੇ ਵਿੱਚ ਭੇਜ ਦਿੱਤਾ ਗਿਆ ਕਿ ਨੋਟੀਫਿਕੇਸ਼ਨ ਦੇ ਵਿੱਚ ਵੀ ਜਿਹੜਾ ਡਿਪਟੀ ਕਮਿਸ਼ਨਰ ਉਹਨਾਂ ਨੂੰ ਨਿਯੁਕਤ ਕਰੇਗਾ ਵੀ ਉਹ ਕਿਹੜੇ ਤਹਿਸੀਲਦਾਰ ਨੂੰ ਕਿਹੜੀ ਜਿਹੜੀ ਹੈਗੀ ਆ ਤਹਿਸੀਲ ਦੇ ਵਿੱਚ ਨਿਯੁਕਤ ਕਰਨਾ, ਜਿੱਥੇ ਕਿ ਉਹ ਰਜਿਸਟਰੀਆਂ ਦਾ ਕੰਮ ਕਰ ਸਕੇ। ਉਧਰੋਂ ਗੱਲ ਕਰਦੇ ਆ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਚੇਅਰਮੈਨ ਦੀ ਆਖਰ ਨਿਯੁਕਤੀ ਪੰਜਾਬ ਸਰਕਾਰ ਵੱਲੋਂ ਕਰ ਦਿੱਤੀ ਗਈ ਆ। ਮੁੱਖ ਮੰਤਰੀ ਭਗਵੰਤ ਮਾਨ ਦੇ ਹੁਕਮਾਂ ਤੇ ਅੱਜ ਸਾਬਕਾ ਆਈਏਐਸ ਅਧਿਕਾਰੀ ਅਰੁਣਪਾਲ ਸਿੰਘ ਨੂੰ ਜਿਹੜਾ ਹੈਗਾ ਪੰਜਾਬ ਸਕੂਲ ਸਿੱਖਿਆ ਬੋਰਡ ਦਾ ਚੇਅਰਮੈਨ ਨਿਯੁਕਤ ਕਰ ਦਿੱਤਾ ਗਿਆ। ਭਾਵੇਂ ਕਿ ਸਕੂਲ ਦੇ ਜਿਹੜੇ ਸਿੱਖਿਆ ਸਕੱਤਰ ਨੇ ਅਨੰਦਿਤਾ ਮਿੱਤਰਾ, ਉਹਨਾਂ ਵੱਲੋਂ ਆਪਣੇ ਜਿਹੜੇ ਆਰਡਰ ਕੀਤੇ ਗਏ ਉਹਨਾਂ ਦੇ ਵਿੱਚ ਟਰਮ ਤੇ ਕੰਡੀਸ਼ਨ ਜਿਹੜੀਆਂ ਬਾਅਦ ਦੇ ਵਿੱਚ ਜਾਰੀ ਕਰਨ ਲਈ ਲਿਖਿਆ ਗਿਆ ਹੈ। ਪਰ ਇਹ ਹੈ ਜ਼ਰੂਰ ਹੈ ਕਿ ਇਸ ਹੁਣ ਜਿਹੜਾ ਹੈਗਾ ਐਨ ਜਦੋਂ ਪ੍ਰੀਖਿਆ ਪੂਰੇ ਸਿਰ ਤੇ ਨੇ, ਉਦੋਂ ਚੇਅਰਮੈਨ ਦੀ ਜਿਹੜੀ ਨਿਯੁਕਤੀ ਕਰ ਦਿੱਤੀ ਗਈ ਆ। ਪੰਜਾਬ ਸਕੂਲ ਸਿੱਖਿਆ ਬੋਰਡ ਦੀ ਜਿਹੜੀ ਚੇਅਰਮੈਨੀ ਆ ਕਾਫੀ ਕੁਝ ਮਹੀਨਿਆਂ ਤੋਂ ਜਿਹੜੀ ਖਾਲੀ ਪਈ ਸੀ, ਜਿੱਥੇ ਕਿ ਪਹਿਲਾਂ ਦਿੱਲੀ ਦੇ ਆਈਏਐਸ ਅਧਿਕਾਰੀ ਜਿਹੜੇ ਮੈਡਮ ਉਹਨਾਂ ਨੂੰ ਨਿਯੁਕਤ ਕੀਤਾ ਗਿਆ ਸੀ, ਜੋ ਕਿ ਬਾਅਦ ਦੇ ਵਿੱਚ ਅਸਤੀਫਾ ਦੇ ਕੇ ਚਲੇ ਗਏ ਸਨ। ਹੁਣ ਅਰੁਣਪਾਲ ਸਿੰਘ ਨੂੰ ਚੇਅਰਮੈਨ ਲਗਾਇਆ ਗਿਆ ਹੈ। ਹੁਣ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫੇਰ ਨਵੀਂ ਗੱਲ ਤੇ ਨਵੇਂ ਮੁੱਦੇ ਤੇ ਕੱਪੜ ਛਾਣ ਪ੍ਰੋਗਰਾਮ ਲੈ ਕੇ ਹਾਜ਼ਰ ਹੋਊਂਗਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।